ਨਿਹੰਗ ਸਿੰਘਾਂ ਬਾਰੇ ਦੱਸਿਆ ਹੀ ਨਹੀਂ ਗਿਆ ਸੀ। ਜਿਨ੍ਹਾਂ ਦੱਸਣਾ ਸੀ ਉਹ ਤੇ ਜੰਗਾਂ ਜੁੱਧਾਂ 'ਚ ਰੁੱਝੇ ਰਹੇ, ਤੇ ਜਿਨ੍ਹਾਂ ਨੂੰ ਦੱਸਣ ਦਾ ਮੌਕਾ ਸੀ ਉਹਨਾਂ ਨੇ ਦੱਸਿਆ ਹੀ ਕੱਖ ਨਹੀਂ। ਤੇ ਅੱਜ ਦੇ ਜ਼ਮਾਨੇ ਵਿੱਚ ਲੋਕ ਅੱਜ ਵੀ ਐਵੇਂ ਹੀ ਸਮਝਦੇ ਵੀ ਜਿਹੜਾ ਵੀ ਨਿਹੰਗ ਸਿੰਘ ਆ ਗਿਆ ਰੱਜਾ ਹੀ ਪਿਆ ਹੋਊ। ਕਹਿੰਦੇ ਕੋਈ ਗੱਲ ਨਹੀਂ, ਕੋਈ ਭੁੱਖਾ ਤੇ ਨਹੀਂ ਆਂਦਾ, ਰੱਜਾ ਹੀ ਆਂਦੇ ਜਿਹੜਾ ਆਂਦੇ। ਸਤਿਗੁਰੂ ਨੇ ਐਸਾ ਰਾਜ ਬਖਸ਼ਿਆ, ਜੇਬ 'ਚ ਭਾਵੇਂ ਦਮੜਾ ਵੀ ਨਾ ਹੋਵੇ, ਰਾਜੇ ਰਾਜੇ ਹੀ ਆ ਨਾ। ਖਾਲਸਾ ਜੀ, ਇਹ ਬਾਣਾ ਹੀ ਇਦਾਂ ਦਾ ਵਾ, ਸ਼ਸਤਰ ਹੀ ਐਵੇਂ ਦੇ ਆ, ਸਰੂਪ ਹੀ ਖਾਲਸੇ ਦਾ ਇਦਾਂ ਦਾ ਹੈ। ਤੇ ਖਾਲਸੇ ਦੀ ਫਿਤਰਤ ਵਿੱਚ ਮੰਗਣਾ ਸ਼ਬਦ ਨਹੀਂ ਹੈਗਾ। ਮੰਗਣਾ ਸਾਡਾ ਕੋਈ ਕੰਮ ਹੀ ਨਹੀਂਗਾ। ਗਰਾਈ ਕਰਨੀ ਸਾਧੂ ਸੰਤਾਂ ਦਾ ਕੰਮ ਆ। ਸਾਡਾ ਕੰਮ ਹੈ ਲੂਟ ਲੂਟ ਖਾਵਣੇ ਕੋ ਡਾਢੇ ਉਸਤਾਦ ਜੂ। ਐਵੇਂ ਲਿਖਿਆ ਗਿਆਨੀ ਗਿਆਨ ਸਿੰਘ ਸਾਹਿਬ ਨੇ। ਸ਼ੇਰ ਪੰਜਾ ਮਾਰਨਾ ਤੇ ਸਾਡਾ ਕਰਮ ਹੈ, ਕਿਉਂਕਿ ਸਤਿਗੁਰੂ ਨੇ ਸਾਨੂੰ ਦੱਸਿਆ ਵੀ ਬਖਸ਼ਣਾ ਕਿਹਨੂੰ ਆ ਤੇ ਚਿੱਬਣਾ ਕਿਹਨੂੰ ਆ। ਇਹ ਮਹਾਰਾਜ ਨੇ ਦੱਸਿਆ ਵਾ। ਗਊ ਗਰੀਬ ਦੀ ਖਾਲਸਾ ਰਾਖੀ ਕਰਦਾ ਹੁੰਦਾ। ਖਾਲਸਾ ਜੀ, ਅੱਜ ਦੇ ਜ਼ਮਾਨੇ ਵਿੱਚ ਵੀ ਕਈ ਕਹਿੰਦੇ ਆ ਵੀ ਨਿਹੰਗ ਸਿੰਘ ਸੁੱਤੇ ਹੀ ਹੁੰਦੇ ਆ। ਉਹ ਜਦੋਂ ਦੁਨੀਆ ਉੱਠਦੀ ਉਦੋਂ ਤੇ ਸੌਣਾ ਹੀ ਆ, ਉਦੋਂ ਤੇ ਸਾਡਾ ਅੱਧੀ ਛੁੱਟੀ ਹੋ ਜਾਂਦੀ ਆ। ਤੁਸੀਂ ਦਲਾਂ ਪੰਥਾਂ 'ਚ ਜਾ ਕੇ ਵੇਖੋ, 12 ਵਜੇ ਨਿਤਨੇਮ ਆਰੰਭ ਹੁੰਦਾ ਤੇ ਖਾਲਸਾ ਜੀ ਸਵੇਰ ਦੇ 8-9 ਵਜੇ ਤੱਕ ਨਿਤਨੇਮ ਚੱਲਦਾ ਆ। ਤਿੰਨ ਗ੍ਰੰਥੀ ਸਿੰਘ ਪਾਠ ਕਰਦੇ ਆ। ਮੈਂ ਹਿਸਾਬ ਲਾਇਆ ਵੀ ਜਿੰਨਾ ਜ਼ਿੰਮੇਵਾਰ ਨਿਹੰਗ ਸਿੰਘ ਆ ਨਾ, ਜੇ ਇੰਨੇ ਜ਼ਿੰਮੇਵਾਰ ਸਾਰਾ ਸਿੱਖ ਹੋ ਜੇ ਤੇ ਆਪੇ ਚੜ੍ਹਦੀ ਕਲਾ ਹੋਣੀ ਹੋਣੀ ਆ। ਪਤਾ ਕਿਉਂ? ਕਿਉਂਕਿ ਦਰਬਾਰ ਸਜਾਉਣਾ ਡਿਊਟੀ ਨਹੀਂ ਆ। ਅੱਜ ਦੇ ਜ਼ਮਾਨੇ 'ਚ ਗੁਰਦੁਆਰਿਆਂ 'ਚ, ਪਿੰਡਾਂ 'ਚ, ਨਗਰਾਂ 'ਚ, ਸ਼ਹਿਰਾਂ 'ਚ ਡਿਊਟੀਆਂ ਬਣ ਗਈਆਂ। ਕੀਰਤਨ ਕਰਨਾ ਕਹਿੰਦੇ ਡਿਊਟੀ ਆ, ਗ੍ਰੰਥੀ ਬਣਨਾ ਕਹਿੰਦੇ ਡਿਊਟੀ ਆ, ਕਥਾ ਕੀਰਤਨ ਕਰਨਾ ਕਹਿੰਦੇ ਡਿਊਟੀ ਆ। ਡਿਊਟੀ ਨਹੀਂ ਗੀ। ਸੱਚੇ ਪਾਤਸ਼ਾਹ ਨੇ ਸਾਨੂੰ ਨੌਕਰ ਤੇ ਬਣਾਇਆ ਹੀ ਨਹੀਂ, ਕਿਤੇ ਵੀ ਨਹੀਂ ਬਣਾਇਆ। ਮਹਾਰਾਜ ਨੇ ਕਿਹਾ ਇਹਨੇ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ। ਸਾਨੂੰ ਤਾਂ ਮਹਾਰਾਜ ਨੇ ਪਾਤਸ਼ਾਹੀ ਦਿੱਤੀ ਆ। ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤਕਾ ਜਾਂ ਉਤਕਾ ਪਾਵਾ। ਨੌਕਰੀ ਸਾਨੂੰ ਸਤਿਗੁਰੂ ਨੇ ਦਿੱਤੀ ਨਹੀਂ, ਸੇਵਾ ਦਿੱਤੀ ਆ, ਫਰਜ਼ ਦਿੱਤਾ ਆ। ਦਰਬਾਰ ਸਜਾਉਣਾ ਜ਼ਿੰਮੇਵਾਰੀ ਆ, ਨੌਕਰੀ ਨਹੀਂ। ਲੰਗਰ ਸਜਾਉਣਾ ਜ਼ਿੰਮੇਵਾਰੀ ਆ, ਜਿਹੜਾ ਵੀ ਆਵੇ ਲੰਗਰ ਪਾਣੀ ਛਕ ਕੇ ਜਾਵੇ। ਦਲ ਪੰਥ ਦੇ ਵਿੱਚ ਕੋਈ ਜਿੰਨੀ ਮਰਜ਼ੀ ਸੰਗਤ ਆੜੇ, ਲੰਗਰੀ ਓਨੇ ਹੀ ਹੁੰਦੇ ਨੇ, ਲੰਗਰ ਉਹੋ ਹੀ ਸਜਾਉਂਦੇ। ਕੋਈ ਵੀ ਕੰਮ ਲੇਟ ਨਹੀਂ ਹੁੰਦਾ। ਜੇ ਦਰਬਾਰ ਸਜਣਾ ਵਾ ਤੇ ਸਜਣਾ ਹੀ ਆ, ਸਾਨ ਨਹੀਂ ਕਿਸੇ ਸਿਰ, ਕੋਈ ਆਵੇ ਕੋਈ ਨਾ ਆਵੇ, ਲੰਗਰ ਸਜਣਾ ਤੇ ਸਜਣਾ ਹੀ ਆ। ਇਹੋ ਜਿਹਾ ਪਹਿਰਾ ਗੁਰੂ ਖਾਲਸੇ ਦਾ ਅੱਜ ਵੀ ਹੈਗਾ। ਪਰ ਆਪਾਂ ਉੱਥੋਂ ਤੱਕ ਪਹੁੰਚ ਨਾ ਕੀਤੀ ਤੇ ਜਿੱਦਾਂ ਦੇ ਮਸਤਾਨੇ ਦੀਵਾਨੇ ਅਸੀਂ ਵੇਖੇ, ਅਸੀਂ ਹਿਸਾਬ ਲਾ ਲਿਆ ਸਾਰੇ ਇੱਕੋ ਜਿਹੇ ਹੁੰਦੇ ਆ। ਇਹਦਾ ਨਹੀਂ, ਇਹ ਗਲਤੀ ਉਹਨਾਂ ਵੀ ਕੀਤੀ ਆ, ਹੁਣ ਦੀ ਦੁਨੀਆ ਵੀ ਕਰਦੀ ਆ।